ਸਤਿ ਸ਼੍ਰੀ ਅਕਾਲ ਜੀ। ਬਲਜੀਤ ਦੀਦੀ, ਕਿੱਥੇ ਹੋ ਤੁਸੀਂ? ਮੈਂ ਕਦੋਂ ਦਾ ਤੁਹਾਡਾ ਇੰਤਜ਼ਾਰ ਕਰ ਰਹੀ ਹਾਂ। ਹੋਰ ਕਿੰਨੀ ਦੇਰ ਲੱਗੂਗੀ ਤੁਹਾਨੂੰ ਤਿਆਰ ਹੋਣ ਵਿੱਚ? ਜੋਤੀ ਆਪਣੇ ਤਾਇਆ ਜੀ ਦੀ ਬੇਟੀ ਬਲਜੀਤ ਨੂੰ ਬੋਲੀ। ਬਲਜੀਤ, ਆਉਂਦੀ ਹਾਂ ਬਸ 5 ਮਿੰਟ ਹੋਰ। ਫਿਰ ਜੋਤੀ ਆਪਣੀ ਤਾਈ ਜੀ ਨੂੰ ਬੋਲੀ, ਤਾਈ ਜੀ, ਬਲਜੀਤ ਦੀਦੀ ਕਿੰਨੀ ਦੇਰ ਲਗਾਉਂਦੀ ਆ। ਮੈਂ ਉਹਨਾਂ ਨੂੰ ਕਦੋਂ ਦਾ ਬੋਲਿਆ ਸੀ ਕਿ ਬਾਜ਼ਾਰ ਜਾਣਾ ਆ, ਪਰ ਵੇਖੋ ਉਹ ਹਜੇ ਤੱਕ ਤਿਆਰ ਹੀ ਨਹੀਂ ਹੋਏ। ਤਾਈ ਜੀ ਹੱਸ ਕੇ ਬੋਲੀ, ਹਾਂ ਬਸ ਆ ਹੀ ਰਹੀ ਹੋਵੇਗੀ ਪੁੱਤ। ਉਦੋਂ ਤੱਕ ਬਲਜੀਤ ਆ ਵੀ ਗਈ ਤੇ ਦੋਵੇਂ ਭੈਣਾਂ ਹੱਸਦੀਆਂ ਹੋਈਆਂ ਬਾਜ਼ਾਰ ਚਲੀਆਂ ਗਈਆਂ। ਬਲਜੀਤ ਦੀ ਮਾਂ ਸੋਚਣ ਲੱਗੀ ਕਿ ਕਿੰਨਾ ਪਿਆਰ ਆ ਦੋਵਾਂ ਭੈਣਾਂ ਵਿੱਚ। ਬਲਜੀਤ ਤੇ ਜੋਤੀ ਆਪਸ ਵਿੱਚ ਚਾਚੇ ਤਾਏ ਦੀਆਂ ਧੀਆਂ ਸੀ। ਜਦੋਂ ਉਹ ਬਾਜ਼ਾਰ ਤੋਂ ਵਾਪਸ ਆਈਆਂ, ਉਦੋਂ ਤੱਕ ਬਲਜੀਤ ਦੇ ਪਾਪਾ ਵੀ ਘਰ ਆ ਗਏ ਸੀ। ਉਹ ਉਹਨਾਂ ਦੋਵਾਂ ਨੂੰ ਇਕੱਠੇ ਵੇਖ ਕੇ ਬੋਲੇ, ਇਹ ਜੋੜੀ ਕਿੱਥੇ ਗਈ ਸੀ? ਬਲਜੀਤ ਬੋਲੀ, ਬਸ ਪਾਪਾ ਬਾਜ਼ਾਰ ਤੱਕ ਗਏ ਸੀ। ਪਾਪਾ ਹੱਸੇ ਤੇ ਬੋਲੇ, ਤੁਹਾਡੀਆਂ ਦੋਵਾਂ ਦੀਆਂ ਗੁੱਤਾਂ ਇੱਕ ਦੂਜੇ ਨਾਲ ਬੰਨ੍ਹ ਕੇ ਇੱਕੋ ਹੀ ਸਹੁਰੇ ਘਰ ਲੱਭ ਲਵਾਂਗੇ। ਦੋਵੇਂ ਭੈਣਾਂ ਹੱਸਦੀਆਂ ਹੋਈਆਂ ਉੱਥੋਂ ਭੱਜ ਗਈਆਂ। ਜੋਤੀ ਬੋਲੀ, ਦੀਦੀ ਜੇ ਇਵੇਂ ਹੋਵੇ ਤਾਂ ਕਿੰਨਾ ਮਜ਼ਾ ਆ ਜਾਵੇਗਾ। ਆਪਣਾ ਬਚਪਨ ਦਾ ਪਿਆਰ ਸਹੁਰੇ ਜਾ ਕੇ ਹੋਰ ਵੀ ਜ਼ਿਆਦਾ ਵੱਧ ਜਾਵੇਗਾ। ਕੁਝ ਸਾਲਾਂ ਦੇ ਬਾਅਦ ਇਤਫਾਕ ਨਾਲ ਦੋਵਾਂ ਦਾ ਵਿਆਹ ਇੱਕ ਹੀ ਜਗ੍ਹਾ ਤੇ ਇੱਕ ਹੀ ਪਰਿਵਾਰ ਵਿੱਚ ਦੋਵੇਂ ਚਾਚੇ ਤਾਏ ਦੇ ਪੁੱਤਾਂ ਨਾਲ ਤੈਅ ਹੋ ਗਿਆ। ਦੋਵੇਂ ਭੈਣਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ ਸੀ ਕਿ ਹੁਣ ਤਾਂ ਖੂਬ ਮਜ਼ਾ ਆਵੇਗਾ ਇਕੱਠੇ ਰਹਿਣ ਦਾ। ਕੁਝ ਦਿਨਾਂ ਦੇ ਬਾਅਦ ਦੋਵਾਂ ਦਾ ਵਿਆਹ ਬੜੀ ਧੂਮ-ਧਾਮ ਨਾਲ ਹੋ ਗਿਆ, ਪਰ ਜਦੋਂ ਉਹ ਸਹੁਰੇ ਪਹੁੰਚੀਆਂ ਤਾਂ ਪਤਾ ਚੱਲਿਆ ਕਿ ਉਹਨਾਂ ਦੋਵਾਂ ਦੇ ਪਰਿਵਾਰ ਵਿੱਚ ਤਾਂ ਇੱਕ ਦੂਸਰੇ ਦੇ ਘਰ ਆਉਣਾ ਜਾਣਾ ਤੇ ਆਪਸ ਵਿੱਚ ਕੋਈ ਲੈਣ ਦੇਣ ਵੀ ਨਹੀਂ ਆ। ਦੋਵਾਂ ਨੇ ਜਦੋਂ ਪਤਾ ਕੀਤਾ ਤਾਂ ਪਤਾ ਲੱਗਿਆ ਕਿ ਛੋਟੀ ਜਿਹੀ ਲੜਾਈ ਦੇ ਬਾਅਦ ਗੱਲ ਇੰਨੀ ਵੱਧ ਗਈ ਕਿ ਦੋਵਾਂ ਪਰਿਵਾਰਾਂ ਨੇ ਆਪਸ ਵਿੱਚ ਬੋਲਚਾਲ ਹੀ ਬੰਦ ਕਰ ਦਿੱਤਾ। ਦੋਵੇਂ ਭੈਣਾਂ ਨੇ ਆਪਸ ਵਿੱਚ ਤੈਅ ਕੀਤਾ ਕਿ ਇੱਥੇ ਕੋਈ ਨਾ ਕੋਈ ਜਾਦੂ ਤਾਂ ਕਰਨਾ ਹੀ ਪਵੇਗਾ। ਦੋਵਾਂ ਨੇ ਆਪਣੇ ਪਰਿਵਾਰਾਂ ਨੂੰ ਮਿਲਾਉਣ ਦੀ ਠਾਣ ਲਈ। ਇੱਕ ਦਿਨ ਬਲਜੀਤ ਨੇ ਆਪਣੀ ਸੱਸ ਨੂੰ ਪੁੱਛਿਆ ਕਿ ਕੀ ਮੈਂ ਚਾਚੀ ਜੀ ਦੇ ਘਰ ਹੋ ਆਵਾਂ? ਪਹਿਲਾਂ ਤਾਂ ਉਹਦੀ ਸੱਸ ਨੇ ਮਨਾ ਕਰ ਦਿੱਤਾ, ਪਰ ਬਾਅਦ ਵਿੱਚ ਹਾਂ ਕਰ ਦਿੱਤੀ। ਮਿਲਣਾ ਤਾਂ ਸਾਰੇ ਹੀ ਚਾਹੁੰਦੇ ਸੀ, ਪਰ ਪਹਿਲ ਕੌਣ ਕਰੇ? ਬਲਜੀਤ ਆਪਣੇ ਪਤੀ ਦੇ ਨਾਲ ਮਠਿਆਈ ਦਾ ਡੱਬਾ ਲੈ ਕੇ ਚਾਚੀ ਦੇ ਘਰ ਪਹੁੰਚ ਗਈ। ਦਰਵਾਜ਼ਾ ਜੋਤੀ ਨੇ ਖੋਲ੍ਹਿਆ। ਜੋਤੀ ਦੀ ਸੱਸ ਨੇ ਪੁੱਛਿਆ, ਕੌਣ ਆ? ਜੋਤੀ ਬੋਲੀ, ਬਲਜੀਤ ਦੀਦੀ ਆ। ਇਹ ਸੁਣ ਕੇ ਜੋਤੀ ਸੱਸ ਬੋਲੀ, ਉਹ ਇੱਥੇ ਕਿਉਂ ਆਈ ਆ? ਉਦੋਂ ਤੱਕ ਬਲਜੀਤ ਅੰਦਰ ਆ ਗਈ ਤੇ ਬੋਲੀ, ਮੰਮੀ ਜੀ ਨੇ ਤੁਹਾਡਾ ਆਸ਼ੀਰਵਾਦ ਲੈਣ ਲਈ ਭੇਜਿਆ ਆ। ਤੇ ਇੰਨਾ ਕਹਿ ਕੇ ਉਹ ਉਹਨਾਂ ਦੇ ਪੈਰਾਂ ਵਿੱਚ ਝੁਕ ਗਈ। ਹੁਣ ਤਾਂ ਬਲਜੀਤ ਦੀ ਚਾਚੀ ਸੱਸ ਨੂੰ ਆਸ਼ੀਰਵਾਦ ਦੇਣਾ ਹੀ ਪਿਆ।
ਫਿਰ ਕੁਝ ਦੇਰ ਉੱਥੇ ਰੁਕ ਕੇ ਚਾਚੀ ਸੱਸ ਨੂੰ ਆਪਣੇ ਘਰ ਆਉਣ ਦਾ ਬੋਲ ਕੇ ਵਾਪਸ ਆ ਗਈ ਕਿ ਤੁਹਾਨੂੰ ਵੀ ਮੰਮੀ ਜੀ ਨੇ ਬੁਲਾਇਆ ਆ। ਘਰ ਵਾਪਸ ਆਉਣ ਤੇ ਬਲਜੀਤ ਦੀ ਸੱਸ ਨੇ ਉਸ ਨੂੰ ਪੁੱਛਿਆ, ਚਾਚੀ ਕੁਝ ਕਹਿ ਰਹੀ ਸੀ ਕੀ? ਬਲਜੀਤ ਬੋਲੀ, ਤੁਹਾਡੀਆਂ ਹੀ ਗੱਲਾਂ ਕਰ ਰਹੀ ਸੀ ਕਿ ਭੈਣ ਜੀ ਦੇ ਨਾਲ ਸਾਡਾ ਕਿੰਨਾ ਪਿਆਰ ਸੀ, ਪਰ ਪਤਾ ਨਹੀਂ ਕਿਸ ਦੀ ਨਜ਼ਰ ਲੱਗ ਗਈ। ਬਲਜੀਤ ਦੀ ਸੱਸ ਹੈਰਾਨੀ ਨਾਲ ਬੋਲੀ, ਅੱਛਾ, ਸਾਨੂੰ ਯਾਦ ਕਰ ਰਹੀ ਸੀ ਤੇ ਐਵੇਂ ਬੋਲ ਰਹੀ ਸੀ? ਬਲਜੀਤ, ਹਾਂ ਮੰਮੀ ਜੀ, ਸੱਚੀ। ਦੂਸਰੇ ਦਿਨ ਜੋਤੀ ਵੀ ਆਪਣੀ ਸੱਸ ਨੂੰ ਜ਼ਬਰਦਸਤੀ ਹੀ ਸਹੀ ਬਲਜੀਤ ਦੇ ਘਰ ਲੈ ਕੇ ਆਈ। ਬਲਜੀਤ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਹਨਾਂ ਨੂੰ ਵੇਖ ਕੇ ਬੋਲੀ, ਵਾਹ, ਚਾਚੀ ਜੀ ਵੀ ਆਏ ਆ। ਉਹਨਾਂ ਨੂੰ ਬਿਠਾਉਣ ਦੇ ਬਾਅਦ ਬਲਜੀਤ ਨੇ ਆਪਣੀ ਸੱਸ ਨੂੰ ਆਵਾਜ਼ ਦਿੱਤੀ ਕਿ ਵੇਖੋ ਮੰਮੀ ਜੀ, ਚਾਚੀ ਜੀ ਆਏ ਆ। ਬਲਜੀਤ ਦੀ ਸੱਸ ਜਿਵੇਂ ਹੀ ਬਾਹਰ ਆਈ, ਚਾਚੀ ਜੀ ਉਹਨਾਂ ਦੇ ਪੈਰਾਂ ਵਿੱਚ ਝੁਕਣ ਦੇ ਲਈ ਅੱਗੇ ਵਧੀ। ਬਲਜੀਤ ਦੀ ਸੱਸ ਨੇ ਉਹਨਾਂ ਨੂੰ ਮੋਢਿਆਂ ਤੋਂ ਚੁੱਕ ਕੇ ਆਪਣੇ ਗਲੇ ਨਾਲ ਲਗਾ ਲਿਆ ਤੇ ਫਿਰ ਦੋਵਾਂ ਨੇ ਹੀ ਆਪਣੇ ਸਾਰੇ ਗਿਲੇ ਸ਼ਿਕਵੇ ਅਥਰੂਆਂ ਦੇ ਨਾਲ ਹੀ ਬਾਹਰ ਕੱਢ ਦਿੱਤੇ। ਬਲਜੀਤ ਤੇ ਜੋਤੀ ਦੀ ਜੋੜੀ ਵੀ ਮੁਸਕਰਾਉਂਦੇ ਹੋਏ ਗਲੇ ਲੱਗ ਗਈ, ਕਿਉਂਕਿ ਉਹਨਾਂ ਨੇ ਦੋ ਵਿਛੜੇ ਹੋਏ ਪਰਿਵਾਰਾਂ ਨੂੰ ਆਪਣੀ ਸਮਝਦਾਰੀ ਦੇ ਨਾਲ ਫਿਰ ਤੋਂ ਮਿਲਵਾ ਦਿੱਤਾ ਸੀ। ਸੋ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਕਹਾਣੀ ਨੂੰ ਲਾਈਕ ਜ਼ਰੂਰ ਕਰ ਦੇਣਾ। ਇਹੋ ਜਿਹੀਆਂ ਹੋਰ ਕਹਾਣੀਆਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ ਕੱਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।